ਤੇ ਤੂੰ ਸਾਡਾ ਗੁਰੂ ਨਹੀਂ। ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸਾਰੇ ਕਿਤੇ ਹੀ ਇਹ ਵਰਤਾਰਾ ਵਾਪਰੀ ਜਾਂਦਾ ਵਾ ਕਿ ਕੁਝ ਲੋਕ ਆਪਣੇ ਲਾਲਚ ਵਸ, ਕੁਝ ਆਪਣੀਆਂ ਗੁਰਮੁਖ ਕੁਝ ਕੁ ਸਹੂਲਤਾਂ ਦੇ ਕਰਕੇ ਤੇ ਪੰਥ ਨੂੰ ਬਦਾਵਾ ਲਿਖ ਕੇ ਤੇ ਦੂਜੇ ਪਾਸੇ ਤੁਰੇ ਜਾਂਦੇ ਆ। ਪਰ ਇਹ ਗੱਲ ਨੂੰ ਸਮਝ ਲੈਣਾ ਚਾਹੀਦਾ ਏ ਕਿ ਜੇ ਅੱਜ ਅਸੀਂ ਬਦਾਵਾ ਲਿਖਦੇ ਆ ਨਾ, ਤੇ ਜੇ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਸਿੱਖੀ ਦੀ ਚਿਣਗ ਬਾਕੀ ਹੁੰਦੀ ਆ, ਤੇ ਅਰਦਾਸ ਕਰੀਏ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ ਜੀ, ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਅਸੀਂ ਬਦਾਵਾ ਲਿਖ ਦਿੱਤਾ ਨਾ, ਤੇ ਮੁੜ ਸਾਡੀ ਟੁੱਟੀ ਗੰਢ ਤੇ ਫਿਰ ਖਦਰਾਣੇ ਦੀ ਢਾਬ ਵੀ ਸਾਡੇ ਤੋਂ ਬਹੁਤੀ ਦੂਰ ਨਹੀਂ ਆ। ਸਤਿਗੁਰੂ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਰਾ ਸਰਬੰਸ ਵਾਰ ਕੇ ਸਾਰਾ ਕੁਝ ਸਾਜੋ ਸਮਾਨ ਪਾਤਸ਼ਾਹ ਨੇ ਸਰਸਾ ਨਦੀ ਨੂੰ ਭੇਟ ਚੜਾ ਦਿੱਤਾ, ਪਰ ਇੱਕ ਚੀਜ਼ ਸਾਂਭ ਕੇ ਰੱਖੀ। ਕੀ ਸਾਂਭ ਕੇ ਰੱਖਿਆ? ਇੱਕ ਬਦਾਵਾ ਜਿਹੜਾ ਸਿੰਘਾਂ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਤੇ ਉਹ ਖਦਰਾਣੇ ਦੀ ਢਾਬ ਦੇ ਉੱਤੇ ਪੜਵਾਇਆ ਪਾਤਸ਼ਾਹ ਨੇ। ਪਾਤਸ਼ਾਹ ਤੋਂ ਪੜਵਾ ਲਿਆ ਸਿੰਘਾਂ ਨੇ। ਗੁਰਮੁਖ ਪਿਆਰਿਓ, ਪਰ ਯਾਦ ਰੱਖਣ ਵਾਲੀ ਗੱਲ ਆ ਕਿ ਜਦੋਂ ਫਿਰ ਬਦਾਵਾ ਪੜਵਾਉਣਾ ਪੈਂਦਾ ਨਾ, ਉਦੋਂ ਫਿਰ ਕੁਰਬਾਨੀ ਕਰਨੀ ਪੈਂਦੀ ਆ। ਤੇ ਫੇਰ ਪਾਤਸ਼ਾਹ ਝੋਲੀ ਦੇ ਵਿੱਚ ਸਿਰ ਰੱਖ ਕੇ ਤੇ ਬਦਾਵਾ ਪਾੜਦੇ ਆ, ਪਰ ਪਹਿਲਾਂ ਕੁਰਬਾਨੀ ਕਰਨੀ ਪਊਗੀ ਫਿਰ। ਤੇ ਹਜੇ ਵੀ ਵੇਲਾ ਏ ਕਿ ਆਪਾਂ ਮੁੜ ਆਈਏ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਅਸੀਂ ਬਾਹਾਂ ਵਧਾਈਏ ਪਾਤਸ਼ਾਹ ਨੂੰ, ਉਹ ਸਾਨੂੰ ਕਲਾਵੇਂ ਵਿੱਚ ਲੈਣਗੇ। ਰਹੋ ਵਿਚਾਰ, ਕੁਝ ਸਿੰਘ ਅੰਦਰ ਡਟ ਕੇ ਬੈਠੇ ਆ, ਬਾਹਰ ਬੈਠੀਆਂ ਫੌਜਾਂ ਸੋਚਦੀਆਂ, ਕਹਿੰਦੀਆਂ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਅਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ। ਮਕਸਦ ਹੈ ਕੀ ਸੀ? ਕਿ ਕਿਸੇ ਤਰੀਕੇ ਗੁਰੂ ਨੂੰ ਕਿਲੇ ਦੇ ਵਿੱਚੋਂ ਬਾਹਰ ਕੱਢ ਕੇ ਪਰਿਵਾਰ ਸਮੇਤ ਕਤਲ ਕਰ ਦਿੱਤਾ ਜਾਵੇ ਤੇ ਸਿੱਖੀ ਦੀ ਜੜ ਪੱਟੀ ਜਾਊਗੀ। ਇਹਨਾਂ ਨੇ ਆਟੇ ਦੀ ਗਾਂ ਬਣਾ ਕੇ ਤੇ ਕੁਰਾਨ ਸ਼ਰੀਫ ਦੇ ਉੱਪਰ ਲਿਖ ਕੇ ਕਸਮ ਖਾਧੀ, ਗੁਰੂ ਸਾਹਿਬ ਜੀ ਕੋਲ ਸੁਨੇਹਾ ਦੇ ਕੇ ਭੇਜਿਆ। ਕਹਿੰਦੇ ਤੁਸੀਂ ਚੁੱਪਚਾਪ ਕਿਲੇ ਨੂੰ ਛੱਡ ਕੇ ਚਲੇ ਜਾਓ, ਅਸੀਂ ਤੁਹਾਡਾ ਜਾਨੀ ਤੇ ਮਾਲੀ ਕੋਈ ਵੀ ਨੁਕਸਾਨ ਨਹੀਂ ਕਰਾਂਗੇ। ਜਦੋਂ ਇਹ ਸੁਨੇਹਾ ਮਹਾਰਾਜ ਜੀਆਂ ਪਾਸ ਪਹੁੰਚਿਆ, ਮਹਾਰਾਜ ਜੀਆਂ ਨੇ ਆਪਣੇ ਜਰਨੈਲਾਂ ਦੇ ਨਾਲ ਸਲਾਹ ਕੀਤੀ ਆ, ਮਾਤਾ ਗੁਜਰ ਕੌਰ ਜੀ ਹੋਣਾਂ ਦੇ ਨਾਲ ਸਲਾਹ ਕੀਤੀ, ਆਪਣੇ ਮਹਿਲਾਂ ਦੇ ਨਾਲ ਸਲਾਹ ਕੀਤੀ ਤੇ ਸਾਰਿਆਂ ਦਾ ਮਸ਼ਵਰਾ ਇਹ ਹੋਇਆ ਕਿ ਸਾਨੂੰ ਕਿਲੇ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਕਿਲੇ ਦੇ ਵਿੱਚ ਬਹੁਤੀ ਦੇਰ ਟਿਕਿਆ ਨਹੀਂ ਜਾ ਸਕਦਾ, ਰਸਤਾਂ ਬਸਤਾਂ ਦੀ ਕਮੀ ਹੋਣ ਕਰਕੇ। ਜੇ ਬਾਹਰ ਨਿਕਲਾਂਗੇ ਤੇ ਕੋਈ ਨਾ ਕੋਈ ਹੋਰ ਬੰਦੋਬਸਤ ਕਰ ਲਿਆ ਜਾਵੇਗਾ। ਪਾਤਸ਼ਾਹ ਨੇ ਸਾਰਿਆਂ ਦੀ ਸਲਾਹ ਮੰਨ ਕੇ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਪੋਹ ਦੇ ਮਹੀਨੇ ਭਾਰੀ ਬਾਰਿਸ਼ ਦੇ ਵਿੱਚ, ਕਹਿਰ ਦੀ ਸਰਦੀ ਪੈ ਰਹੀ ਆ, ਇਹੋ ਜਿਹੇ ਹਾਲਾਤਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਆਖਰੀ ਫਤਿਹ ਬੁਲਾ ਕੇ ਉੱਥੋਂ ਚਾਲਾ ਮਾਰ ਦਿੱਤਾ। ਕਿਸ ਤਰ੍ਹਾਂ ਦਾ ਵਰਤਾਵਾ ਵਾਪਰ ਰਿਹਾ ਏ, ਕਿਸ ਤਰ੍ਹਾਂ ਦਾ ਵਾਤਾਵਰਨ ਆ, ਆਓ ਪਿਆਰ ਦੇ ਨਾਲ ਤੱਕੀਏ ਉਸ ਵੇਲੇ ਦੇ ਸੀਨ ਨੂੰ ਜੀ।
ਆਕੀ ਹੋ ਕੇ ਬਹਿ ਗਿਆ ਗੁਰੂ ਗੋਬਿੰਦ ਸਿੰਘ ਸ਼ੇਰ, ਰਲ ਕੇ ਮੁਗਲ ਪਹਾੜੀਏ ਲੈਣ ਅਨੰਦਪੁਰ ਘੇਰ।
ਹਾਂ ਜੀ, ਟੱਪ ਗਏ ਮੁਗਲ ਜ਼ੁਲਮਾਂ ਦੀ ਹੱਦ ਨੂੰ, ਲਾਹੁਣਾ ਪੈ ਗਿਆ ਮੰਗਾ ਰੋਬ ਜੀ ਦੇ ਦਾਦਾ ਨੂੰ, ਲਾਹੁਣਾ ਪੈ ਗਿਆ ਮੰਗਾ ਰੋਬ ਜੀ ਦੇ ਦਾਦਾ ਨੂੰ।
ਹੋ ਬਾਈ ਧਾਰ ਚਾਲ ਲੱਗੇ ਫਰੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ।
ਹਾਂਜੀ, ਟੱਪ ਗਏ ਮੁਗਲ ਜੋਰਾਮਾਂ ਦੀ ਹੱਦਾਂ ਨੂੰ, ਲਾਉਣਾ ਪੈ ਗਿਆ ਮੰਗਾ ਰੋਬ ਜੀ ਤੇ ਦਾਦਾ ਨੂੰ, ਲਾਉਣਾ ਪੈ ਗਿਆ ਮੰਗਾ ਰੋਬ ਜੀ ਤੇ ਦਾਦਾ ਨੂੰ।
ਹੋ ਬਾਈ ਧਾਰ ਚਾਲ ਚੱਲ ਲੱਗੇ ਫਰੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ।
ਹਾਂਜੀ, ਜਦੋਂ ਕਿਲੇ ਅੰਦਰ ਬੱਬਰ ਵੇਰ ਲਿਆ, ਆਇਆ ਆਨੰਦਪੁਰ ਵੈਰੀਆਂ ਨੇ ਘੇਰ ਲਿਆ, ਆਇਆ ਆਨੰਦਪੁਰ ਵੈਰੀਆਂ ਨੇ ਘੇਰ ਲਿਆ।
ਹੋ ਕਰ ਲਿਆ ਪਹਾੜੀ ਕਿਲੇ ਦਾ ਮੁਹਾਸਰਾ, ਰਹਿ ਗਿਆ ਸੱਚੇ ਗੁਰੂ ਨੂੰ ਸੱਚੇ ਦਾ ਆਸਰਾ, ਰਹਿ ਗਿਆ ਸੱਚੇ ਗੁਰੂ ਨੂੰ ਸੱਚੇ ਦਾ ਆਸਰਾ।
ਹਾਂਜੀ, ਮੌਕਾ ਮਿਲੇ ਸਿੰਘ ਸਾਹਿਬ ਖੂਨ ਮਾਰਦੇ, ਦੁਖੀ ਹੋ ਗਏ ਜਵਾਨ ਕਾਬਲ ਕੰਧਾਰ ਦੇ, ਦੁਖੀ ਹੋ ਗਏ ਜਵਾਨ ਕਾਬਲ ਕੰਧਾਰ ਦੇ।
ਹੋ ਜਾਂਦੀਆਂ ਨਾ ਤੇਜ਼ ਕਰ ਪੰਨਾ ਬੋਚੀਆਂ, ਬਾਈ ਧਾਰ ਖਾਨਾ ਨੇ ਸਕੀਮਾਂ ਸੋਚੀਆਂ, ਬਾਈ ਧਾਰ ਖਾਨਾ ਨੇ ਸਕੀਮਾਂ ਸੋਚੀਆਂ।
ਹਾਂਜੀ, ਮੇਲਾ ਲੈ ਕੇ ਆ ਗਏ ਨਾ ਗੁਰੂ ਜੀ ਹੱਕ ਦੇ, ਆਟੇ ਦੀ ਬਣਾ ਕੇ ਗਾ ਸੁਗੰਧ ਚੱਕ ਗਏ, ਆਟੇ ਦੀ ਬਣਾ ਕੇ ਗਾ ਸੁਗੰਧ ਚੱਕ ਗਏ।
ਹੋ ਰਾਤ ਦਿਨ ਕੱਟ ਲੈ ਕਿਲੇ ਚੋਂ ਬਾਹਰ ਜਾ, ਮਾਨਸਾ ਰੋਹਨ ਸਾਇ ਉਡਾਰੀ ਮਾਰ ਜਾ, ਮਾਨਸਾ ਰੋਹਨ ਸਾਇ ਉਡਾਰੀ ਮਾਰ ਜਾ।
ਹਾਂਜੀ, ਛੋੜ ਦਿਓ ਕਿਲੇ ਨੂੰ ਆਖਿਆ ਮਾਂ ਤੇ ਮਹਿਲਾ ਨੇ, ਇਹ ਉਹੀ ਸਲਾਹ ਦਿੱਤੀ ਜਰਨੈਲਾਂ ਨੇ, ਇਹ ਉਹੀ ਸਲਾਹ ਦਿੱਤੀ ਜਰਨੈਲਾਂ ਨੇ।
ਹੋ ਸਾਈਨ ਐਦਾਂ ਨਾਮੇ ਤੇ ਤੀਹਾਂ ਨੇ ਕਰਤੇ, ਵੇਖੋ ਹੁਣ ਹਾਰ ਗਈ ਗੁਰਾਂ ਤੇ ਵਾਰ ਤੇ, ਵੇਖੋ ਹੁਣ ਹਾਰ ਗਈ ਗੁਰਾਂ ਤੇ ਵਾਰ ਤੇ।
ਹਾਂਜੀ, ਆਸ਼ਾ ਬਾਬਾ ਕੀਮਤੀ ਨਦੀ ਦੀ ਭੇਟ ਗਏ, ਰਾਤੀ ਖੁੱਲੇ ਫਾਟਕ ਕਿਲੇ ਦੇ ਗੇਟ ਦੇ, ਰਾਤੀ ਖੁੱਲੇ ਫਾਟਕ ਕਿਲੇ ਦੇ ਗੇਟ ਦੇ।
ਹੋ ਕਾਲੀ ਘਾਟਾ ਝੜੀ ਵੀ ਬੱਦਲ ਗੜ ਕੇ, ਅੱਡੀ ਲਾਲੀ ਘੋੜਿਆਂ ਨੂੰ ਲਗਾਮ ਫੜ ਕੇ, ਅੱਡੀ ਲਾਲੀ ਘੋੜਿਆਂ ਨੂੰ ਲਗਾਮ ਫੜ ਕੇ।
ਹਾਂਜੀ, ਬਾਰੇ ਆ ਕੇ ਹੋ ਗਈਆਂ ਆਲੇ ਦਾ ਟੋਲੀਆਂ, ਚਾਰ ਸਿੱਖ ਮਹਿਲਾ ਤੇ ਸਮੇਤ ਗੋਲੀਆਂ, ਚਾਰ ਸਿੱਖ ਮਹਿਲਾ ਤੇ ਸਮੇਤ ਗੋਲੀਆਂ।
ਹੋ ਲੱਗੇ ਨਾ ਪਤਨ ਤੇ ਖਬਰ ਬੇੜੀ ਦੀ, ਗੰਗੂ ਮਾ ਦੁਲਾਰੇ ਡੰਡੀ ਪੈ ਗਏ ਖੇੜੀ ਗੰਗੂ ਮਾਂ ਦੁਲਾਰੇ ਡੰਡੀ ਪੈ ਗਏ ਖੇੜੀ ਦੀ।
ਹਾਂਜੀ, ਸ਼ਿਪਾ ਦੇ ਨੂੰ ਤੂਰੇ ਦਸਵੇਂ ਉਤਾਰ ਥੇ, ਅਜੀਤ ਤੇ ਜੁਝਾਰ ਸੋਕ ਅਸਵਾਰ ਥੇ, ਅਜੀਤ ਤੇ ਜੁਝਾਰ ਸੋਕ ਅਸਵਾਰ ਥੇ।
ਹੋ ਬਾਬੂ ਜੰਗ ਲਿਖੇ ਚਮਕੌਰ ਗੜ੍ਹ ਦੇ, ਥਾਣਾ ਜਗ ਮੇਲ ਲਾ ਪ੍ਰੀਤ ਪੜਦੇ, ਥਾਣਾ ਜਗ ਮੇਲ ਲਾ ਪ੍ਰੀਤ ਪੜਦੇ।
ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਕਿਲੇ ਤੋਂ।